ਮਦਰ ਡੇ ਮੌਕੇ ਤੇ ਟੀਆਰ ਸੈਂਟਰ ਲਾਰੈਂਸ ਰੋਡ ਵਿਖੇ ਵਿਸ਼ਵ ਮਾਂ ਦਿਵਸ ਮਨਾਇਆ ਗਿਆ। ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਸਮਾਜ ਸੇਵਿਕਾ ਸੁਰਬੀ ਵਰਮਾ ਮੁੱਖ ਮਹਿਮਾਨ ਵਜੋਂ ਸਮਾਗਮ ਵਿੱਚ ਸ਼ਾਮਲ ਹੋਈ। ਉਹਨਾਂ ਨੇ ਇਸ ਮੌਕੇ ਆਖਿਆ ਕਿ ਇੱਕ ਮਾਂ ਹੀ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਭਰਦੀ ਹੈ ਅਤੇ ਉਹ ਸੰਸਾਰ ਵਿੱਚ ਸਹੀ ਅਤੇ ਗਲਤ ਦੀ ਪਹਿਚਾਣ ਦੱਸਦੀ ਹੈ ਅਤੇ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਮਾਂ-ਬਾਪ ਦਾ ਸਨਮਾਨ ਕਰਨਾ ਚਾਹੀਦਾ ਹੈ ਅਤੇ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਸਮਾਗਮ ਵਿੱਚ ਆਈਆਂ ਹੋਈਆਂ ਔਰਤਾਂ ਵਿੱਚ ਸ਼੍ਰੀਮਦ ਭਗਵਤ ਗੀਤਾ ਗ੍ਰੰਥ ਦਾ ਵਿਤਰਨ ਵੀ ਕੀਤਾ ਗਿਆ ਅਤੇ ਮਹਿਲਾਵਾਂ ਨੂੰ ਆਖਿਆ ਗਿਆ ਕਿ ਉਹ ਆਪਣੇ ਬੱਚਿਆਂ ਨੂੰ ਸ਼੍ਰੀਮਦ ਭਗਵਤ ਕਥਾ ਦੇ ਨਾਲ ਜੋੜਨ ਤਾਂ ਜੋ ਬੱਚਿਆਂ ਵਿੱਚ ਵਧੀਆ ਸੰਸਕਾਰ ਪੈਦਾ ਕੀਤੇ ਜਾ ਸਕਣ। ਇਸ ਮੌਕੇ ਵਾਤਾਵਰਣ ਸੰਭਾਲ ਲਈ ਬੂਟੇ ਵੀ ਵੰਡੇ ਗਏ। ਇਸ ਮੌਕੇ ਤੇ ਦਲਜੀਤ ਸਿੰਘ ਸੋਨਾ ਵੱਲੋਂ ਵਾਤਾਵਰਣ ਸੰਭਾਲ ਲਈ ਜਾਗਰੂਕ ਵੀ ਕੀਤਾ ਗਿਆ। ਭਵੇਸ਼ ਜੋਲੀ, ਸੁਲੇਖਾ ਮਹਿਰਾ, ਸਤਨਾਮ, ਰੀਟਾ ਮਹਾਜਨ, ਨੇਹਾ ਮਹਾਜਨ, ਅਤੁਲ ਖੰਨਾ ਸਮੇਤ ਕਈ ਹੋਰ ਮਹਿਲਾਵਾਂ ਵੀ ਇਸ ਮੌਕੇ ਹਾਜ਼ਰ ਸਨ।
ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਪਹਿਲਾਂ ਤਾਂ ਅੱਜ ਸਭ ਨੂੰ ਮਦਰਸ ਡੇ ਦੀ ਬਹੁਤ ਬਹੁਤ ਮੁਬਾਰਕ। ਔਰ ਮਦਰਸ ਡੇ ਜਿਹੜਾ ਹੈ, ਉਹ ਇਕੱਲਾ ਮਦਰਸ ਡੇ ਨਾਲ ਨਹੀਂ ਸੈਲੀਬ੍ਰੇਟ ਹੁੰਦਾ, ਉਹਦੇ ਵਿੱਚ ਪਿਤਾ ਦਾ ਰੋਲ ਵੀ ਹੁੰਦਾ ਹੈ। ਔਰ ਇਹ ਮਿਲ ਜੁਲ ਕੇ ਜਿਹੜੀ ਗ੍ਰਹਿਸਤੀ ਹੈ, ਉਹ ਚੱਲਦੀ ਹੈ। ਔਰ ਇਹ ਦਿਨ ਬਣੇ ਹੋਏ ਹੈ ਸਿਰਫ ਸਾਡੇ ਇੱਕ ਸਪੈਸ਼ਲ ਡੇ ਕਿ ਸਾਡੇ ਬੱਚਿਆਂ ਨੂੰ ਸਾਡੀ ਯਾਦ ਹਮੇਸ਼ਾ ਰਹੇ। ਵੈਸੇ ਤਾਂ ਬੱਚੇ ਹਮੇਸ਼ਾ ਯਾਦ ਹੀ ਰੱਖਦੇ ਹੈ ਔਰ ਉਹ ਆਪਣੇ ਪਰਿਵਾਰਾਂ 'ਤੇ ਹੈ ਡਿਪੈਂਡ ਕਰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਸੰਸਕਾਰ ਦਿੰਦੇ ਹਾਂ। ਔਰ ਜਿਹੜੇ ਅੱਛੇ ਬੱਚੇ ਹੁੰਦੇ ਨੇ, ਚਾਹੇ ਉਹ 5 ਸਾਲ ਦਾ ਬੱਚਾ, ਚਾਹੇ ਉਹ 50 ਸਾਲ ਦਾ ਬੱਚਾ, ਜੇ ਉਹਨਾਂ ਦੇ ਮਾਂ-ਬਾਪ ਜ਼ਿੰਦਾ ਨੇ ਤੇ ਉਹ ਜ਼ਰੂਰ ਆਪਣੇ ਮਾਂ-ਬਾਪ ਦਾ ਸਨਮਾਨ, ਇੱਜ਼ਤ ਕਰਨ। ਔਰ ਮੇਰੀ ਇਹੀ ਬਲੈਸਿੰਗ ਹੈ ਕਿ ਸਾਰੇ ਹੀ ਦਿਨ ਮਨਾਏ ਜਾਣ, ਉਹਦੇ ਵਿੱਚ ਚਾਹੇ ਉਹ ਮਦਰਸ ਡੇ ਹੈ, ਫਾਦਰਸ ਡੇ ਹੈ, ਡਾਟਰ ਡੇ ਹੈ, ਜਿਹੜੇ ਵੀ ਹੈ, ਸਾਰੇ ਹੀ ਆਪਣੇ ਘਰਾਂ 'ਚ, ਪਰਿਵਾਰਾਂ 'ਚ ਖੁਸ਼ ਔਰ ਤੰਦਰੁਸਤੀ ਔਰ ਅੱਗੇ ਵਧਣ। Happy Mother's Day and happy, healthy and wealthy life. Thank you. ਜੈ ਸ਼੍ਰੀ ਕ੍ਰਿਸ਼ਨਾ। ਔਰ ਅੱਜ ਕੁਝ ਅਸੀਂ ਭਗਵਦ ਗੀਤਾ, ਸ਼੍ਰੀ ਜਿਹੜਾ ਸਾਡਾ ਇਸਕੌਨ ਦਾ ਗ੍ਰੰਥ ਹੈ, ਸਾਡੇ ਸਾਰੇ ਹਿੰਦੂਆਂ ਦਾ ਗ੍ਰੰਥ ਹੈ, ਉਹ ਵੀ ਡਿਸਟਰੀਬਿਊਟ ਕੀਤਾ ਸਾਰਿਆਂ ਨੂੰ ਪੜ੍ਹਨ ਵਾਸਤੇ। ਉਹਦੇ ਲਈ ਵੀ ਮੈਂ ਸਭ ਨੂੰ ਮੁਬਾਰਕ ਦਿੰਦੀ ਹਾਂ ਕਿ ਜ਼ਰੂਰ ਉਹ ਪੜ੍ਹਨ ਔਰ ਉਹਨਾਂ ਤੋਂ ਅੱਛੀਆਂ ਸ਼ਿਕਸ਼ਾਵਾਂ ਲੈਣ। ਜੈ ਸ਼੍ਰੀ ਕ੍ਰਿਸ਼ਨ।